ਮੈਂ ਇਹ ਬੇਨਤੀ ਕਰਨੀ, ਜਿਹੜੇ ਨਗਰ ਕੀਰਤਨ ਕੱਢੇ ਜਾਂਦੇ ਨੇ।
ਹਾਂਜੀ।
ਪਹਿਲੇ ਸਿੱਖ ਇਹ ਵਿਚਾਰ ਕਰਦੇ ਹੁੰਦੇ ਸੀ ਵੀ ਸਿੱਖੀ ਕਿਸ ਤਰ੍ਹਾਂ ਪ੍ਰਫੁੱਲਤ ਹੋਵੇ।
ਹੂੰ।
ਹੁਣ ਦੀਆਂ ਜਿਹੜੀਆਂ ਕਮੇਟੀਆਂ ਨੇ, ਮੈਂ ਪ੍ਰਚਾਰਕ ਹਾਂ, ਮੈਂ ਰਿਹਾ ਕਮੇਟੀਆਂ 'ਚ।
ਹੂੰ। ਹਾਂਜੀ।
ਜਾਂ ਤੇ ਇਹ ਜਿਹੜੇ ਹੁੰਦੇ ਨੇ ਕਾਬਜ ਲੋਕ, ਕਿਸੇ ਨਾ ਕਿਸੇ ਲੀਡਰ ਦੀ ਮਦਦ ਨਾਲ ਕਾਬਜ ਹੋ ਜਾਂਦੇ ਨੇ ਗੁਰਦੁਆਰੇ ਤੇ।
ਠੀਕ ਹੈ ਜੀ।
ਗੁਰਮਤ ਦਾ ਇਹਨਾਂ ਨੂੰ ਕੋਈ ਧੇਲੇ ਦਾ ਗਿਆਨ ਨਹੀਂ ਹੁੰਦਾ।
ਹੂੰ ਹੂੰ।
ਔਰ ਗ੍ਰੰਥੀਆਂ ਦੀਆਂ ਚੁਗਲੀਆਂ ਕਰਦੇ ਵੇਖੇ ਮੈਂ, ਬਾਬਾ ਦੇ ਬੜੇ ਵੰਨ ਸੋਨੇ ਕੱਪੜੇ ਪਾਉਂਦਾ, ਬੜੀ ਵੰਨ ਸੋਨੇ ਨਜ਼ਾਰੇ ਲੈਂਦਾ, ਇਹੋ ਜਿਹੀਆਂ ਗੱਲਾਂ ਕਰਦੇ ਇਹਨਾਂ ਨੂੰ ਮੈਂ ਸੁਣਿਆ।
ਹੂੰ ਹੂੰ। ਹਾਂਜੀ।
ਫਿਰ ਜਿਹੜੀਆਂ ਸੁਸਾਇਟੀਆਂ ਬਣੀਆਂ ਬੀਬੀਆਂ ਦੀਆਂ, ਉਹਨਾਂ ਦੇ ਬਾਰੇ ਗੱਲਾਂ ਕਰਦੇ ਨੇ, ਲੁੱਚੀਆਂ ਗੱਲਾਂ ਕਮੇਟੀਆਂ ਵਾਲੇ, ਧੌਲੀਆਂ ਦਾੜੀਆਂ ਵਾਲੇ।
ਹਾਂਜੀ।
ਹੁਣ ਇੱਕ ਬੰਦਾ ਹੀ ਪੁਲਿਸ ਚੋਂ ਰਿਟਾਇਰ ਹੋਇਆ ਤੇ ਉਹਨਾਂ ਦਾ ਹੱਥ ਪੈ ਗਿਆ ਤੇ ਸ਼ਰਾਬ ਉਹ ਪੀਂਦਾ ਸੀ ਰੋਜ਼, ਤੇ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਬਣ ਗਿਆ ਔਰ ਮੇਰੀ ਟਰਾਈ ਲੈਣ ਆਇਆ ਕਰੇ।
ਹਾਂਜੀ। ਹੂੰ ਹੂੰ। ਹੂੰ। ਹੂੰ ਹੂੰ।
ਮੈਂ ਕਿਹਾ ਯਾਰ, ਮੈਂ ਕਿਹਾ ਇਸ ਬੰਦੇ ਨੂੰ ਕੀ ਪਤਾ ਵੀ ਗੁਰਮਤਿ ਦਾ ਗਿਆਨ ਕਥਾ ਕੀ ਹੈ, ਜਿਸ ਬੰਦੇ ਨੇ ਸਾਰੀ ਉਮਰ ਪੁਲਿਸ 'ਚ ਬਿਤਾਈ ਆ।
ਹਾਂਜੀ।
ਠੀਕ ਹੈ, ਇਹ ਬੰਦਾ ਮੈਨੂੰ ਕਿਸ ਤਰ੍ਹਾਂ ਜੱਜ ਕਰ ਸਕਦਾ?
ਹੂੰ ਹੂੰ।
ਇਹ ਗੱਲ ਦਾ ਉਹਨਾਂ ਨੂੰ ਬੜਾ ਗੁੱਸਾ ਲੱਗਾ ਤੇ ਪਤਾ ਪੰਜਾਂ ਨੂੰ ਕੱਖ ਨਹੀਂ ਜਿਹੜੇ ਬਣੇ ਸੀ।
ਹੂੰ ਹੂੰ। ਹੂੰ ਹੂੰ ਹੂੰ।
ਤੇ ਵੇਖੋ ਬਹੁਤ ਬੁਰੀ ਹਾਲਤ ਹੈ ਭਾਜੀ ਸਾਡੀ, ਐਵੇਂ ਨਹੀਂ ਨਿਗਾਰ ਵੱਲ ਜਾ ਰਹੇ।
ਹਾਂਜੀ। ਹੂੰ ਹੂੰ।
ਤੇ ਮਤਲਬ ਸਾਨੂੰ ਆਪਣੀ ਪੀੜ੍ਹੀ ਥੱਲੇ ਜਿਹਨੂੰ ਕਹਿੰਦੇ ਨਾ ਸੋਟਾ ਫੇਰਨ ਦੀ ਲੋੜ ਹੈਗੀ ਆ।
ਹਾਂਜੀ।
ਤੇ ਇਹ ਲੋਕ ਡਿਸਾਈਡ ਕਰਦੇ ਆ ਫਿਰ ਕੀ ਇਕੱਠੇ ਹੋ ਗਏ ਗੁਰਦੁਆਰਿਆਂ 'ਚ ਵੀ ਸਿੱਖੀ ਨਾਲ ਸਿਧਾਂਤ ਨਾਲ ਕੋਈ ਮਤਲਬ ਇਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ, ਸਿੱਖੀ ਸਿਧਾਂਤ ਕੀ ਹੈ।
ਠੀਕ ਹੈ।
ਇਹ ਗੱਲਾਂ ਕਰਦੇ ਵੀ ਲੰਗਰ ਕਾਹਦਾ ਲਾਉਣਾ, ਪੈਸੇ ਕਿੰਨੇ ਇਕੱਠੇ ਹੋ ਗਏ, ਉਹਨਾਂ ਪੈਸਿਆਂ ਦਾ ਮਤਲਬ ਦੁਰਵਰਤੋਂ ਕਿਸ ਤਰ੍ਹਾਂ ਕਰਨੀ, ਮਤਲਬ
ਹੂੰ ਹੂੰ।
ਉਹਨਾਂ ਜਗ੍ਹਾ ਤੇ ਪੈਸੇ ਲਾਉਣਗੇ ਜਿੱਥੇ ਕੋਈ ਲੋੜ ਨਹੀਂ ਲਾਉਣ ਦੀ। ਹਾਂਜੀ, ਮੈਂ ਇਹਨਾਂ ਨੂੰ ਕਮੇਟੀ ਵਾਲਿਆਂ ਨੂੰ ਸਲਾਹ ਦਿੱਤੀ, ਮੈਂ ਕਿਹਾ ਤੁਸੀਂ ਕਮ ਸੇ ਕਮ ਕਮੇਟੀ ਦੇ ਫੰਡ 'ਚ ਕੋਈ ਬੂਟਾ ਹੀ ਲਾਓ, ਨੌਜਵਾਨਾਂ ਨੂੰ ਪ੍ਰੇਰਿਤ ਕਰੋ, ਆਓ ਨੌਜਵਾਨਾਂ ਨੂੰ ਸੱਦੀਏ, ਆਪਾਂ ਹਰਿਆਵਲ ਲਹਿਰ ਲਹਿਰ ਚਲਾਈਏ।
ਹੂੰ ਹੂੰ। ਹੂੰ ਹੂੰ।
ਇਸ ਗੱਲ ਦਾ ਵੀ ਇਹਨਾਂ ਨੇ ਬੜਾ ਗੁੱਸਾ ਕੀਤਾ।
ਹੂੰ ਹੂੰ।
ਬਸ ਲੰਗਰ ਕਾਹਦਾ ਲਾਉਣਾ ਆ, ਫਿਰ ਇਹ ਵੀ ਵਹਿੰਦੇ ਆ ਵੀ ਕੋਈ ਨਾ ਕੋਈ ਸਾਮੀ ਮਿਲ ਜੇ ਜਿਹੜਾ ਜਲੇਬੀਆਂ ਦਾ ਠੇਕਾ ਚੁੱਕ ਲਏ, ਕੋਈ ਖੀਰ ਵਾਲਾ ਮਿਲ ਜੇ ਸੰਗਤ ਚੋਂ, ਇਸ ਤਰ੍ਹਾਂ ਮਤਲਬ ਪੈਸੇ ਸਾਡੇ ਬਚ ਜਾਣ।
ਹੂੰ ਹੂੰ। ਹਾਂਜੀ।
ਤੇ ਮਤਲਬ ਇਹ ਹਾਲਾਤ ਨੇ ਮਤਲਬ ਸਾਡੀ।
ਸ਼੍ਰੋਮਣੀ ਕਮੇਟੀ ਕੀ ਕਰ ਰਹੀ ਹੈ ਇਹਦੇ ਬਾਰੇ ਇਹਦੇ ਬਾਰੇ ਥੋੜ੍ਹਾ ਚਾਨਣਾ ਪਾ ਦਿਓ। ਇਹ ਤਾਂ ਆਮ ਲੋਕ ਹੋ ਗਿਆ।
ਸ਼੍ਰੋਮਣੀ ਕਮੇਟੀ ਨੇ ਕੀ ਕਰਨਾ? ਸ਼੍ਰੋਮਣੀ ਸ਼੍ਰੋਮਣੀ ਕਮੇਟੀ ਦੀ ਸੁਣ ਲਓ, ਜਦੋਂ ਲੋਕਡਾਊਨ ਲੱਗਾ ਸੀ
ਹਾਂਜੀ।
ਤੇ ਰੂਪ ਸਿੰਘ ਸਕੱਤਰ, ਸੰਗਤ ਨਹੀਂ ਆਉਂਦੀ ਤੇ ਪੈਸਾ ਨਹੀਂ ਚੜ੍ਹਦਾ,
ਹੂੰ।
ਕੋਈ ਵੜਦਾ ਨਹੀਂ ਸੀ ਦਰਬਾਰ ਸਾਹਿਬ, ਪੁਲਿਸ ਡਾਂਗਾ ਮਾਰਦੀ ਸੀ, ਕੋਈ ਵੜਦਾ ਨਹੀਂ ਸੀ ਦਰਬਾਰ ਸਾਹਿਬ।
ਹੂੰ ਹੂੰ।
ਹਾਂਜੀ, ਤਾਂ ਰੂਪ ਸਿੰਘ ਸਕੱਤਰ ਰੋ ਹੀ ਪਿਆ ਸੀ।
ਹੂੰ ਹੂੰ। ਹੂੰ ਹੂੰ।
ਉਹ ਰੋ ਕਿਉਂ ਪਿਆ? ਕਿਉਂਕਿ ਗੋਲਕਾਂ ਖਾਲੀ। ਉਹਨਾਂ ਵਾਸਤੇ ਤੇ ਸਾਡੇ ਵਾਸਤੇ ਗੁਰੂ ਘਰ ਆ, ਉਹਨਾਂ ਵਾਸਤੇ ਤੇ ਨੈਟਵਰਕ ਆ, ਮਤਲਬ ਜਿਹਨੂੰ ਕਹਿ ਦਿੰਦੇ ਜਿਹਦਾ ਇੱਕ ਦੁਕਾਨਦਾਰ ਨਹੀਂ, ਦੁਕਾਨਦਾਰ ਵੇਂਹਦਾ ਵੀ ਮੇਰੀ ਕਿੰਨੀ ਨੈਟਵਰਕ ਆ।
ਹੂੰ ਹੂੰ।
ਇਹਨਾਂ ਨੇ ਉੱਥੇ ਉੱਥੇ ਵੀ ਗੋਲਕਾਂ ਲਾਈਆਂ ਨੇ ਜਿੱਥੇ ਨਹੀਂ ਵੀ ਬਣਦੀਆਂ।
ਹੂੰ ਹੂੰ।
ਇੱਕ ਦੀਵਾਨ ਹਾਲ ਮੰਜੀ ਸਾਹਿਬ ਦੇ ਬਾਹਰ ਮਹਾਰਾਜ ਗੁਰੂ ਅਰਜਨ ਦੇਵ ਜੀ ਦਾ ਸਥਾਨ ਸੀ,
ਹੂੰ ਹੂੰ।
ਛੋਟਾ ਜਿਹਾ।
ਉਹ ਇੱਕ ਕਮਰਾ ਜਿਹਾ ਬਣਿਆ ਸੀ ਤੇ ਉਹਦੇ ਬਾਹਰ ਲਿਖਿਆ ਸੀ ਇੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਹਿ ਕੇ ਤੇ ਬਾਰਾਂ ਮਾਹ ਉਚਾਰਨ ਕੀਤਾ।
ਹੂੰ ਹੂੰ
ਹਾਂਜੀ, ਇਹਨਾਂ ਨੇ ਉੱਥੇ ਵੀ ਗੋਲਕ ਲਾਤੀ, ਉਹਨੂੰ ਬਣਾ ਕੇ ਉੱਥੇ ਅਖੰਡ ਪਾਠ ਰੱਖ ਦਿੱਤਾ।
ਹੂੰ
ਸਾਨੂੰ ਆ ਜਾਵੇ, ਇਹਨਾਂ ਦੇ ਕੋਲ ਇੱਕੋ ਹੀ ਏਜੰਡਾ ਵੀ ਪੈਸਾ ਆ ਜਾਵੇ।
ਹੂੰ ਹੂੰ
ਗਿਆਰਾਂ ਕਰੋੜ ਤੇ ਛਿਆਹਠ ਅਰਬ ਦੀ ਇਹਨਾਂ ਨੂੰ ਕਮਾਈ ਆ, ਤੇ ਮੁਲਾਜ਼ਮਾਂ ਦੀਆਂ ਤਨਖਾਹਾਂ ਕਿੰਨੀਆਂ ਕਿਤੇ ਹੋ ਜਾਣਗੀਆਂ, ਚਲੋ ਲਾ ਲਓ।
ਹੂੰ
ਤੇ ਜਿਹੜਾ ਲੰਗਰ 'ਚ ਸੁਣ ਲਓ ਵੀ ਆਂਦੇ ਲੰਗਰ ਚੱਲਦਾ ਚ ਲੰਗਰ 'ਚ ਤੇ ਸੰਗਤਾਂ ਕੋਈ ਕਣਕ ਚੜਾ ਜਾਂਦਾ, ਕੋਈ ਸਬਜ਼ੀ ਚੜਾ ਜਾਂਦਾ, ਕੋਈ ਕੁਛ ਚੜਾ ਦਿੰਦਾ, ਅੱਧਿਓਂ ਜ਼ਿਆਦਾ ਖਰਚਾ ਜਿਹੜਾ ਸੰਗਤ ਹੀ ਚੜਾ ਜਾਂਦੀ ਹੈ।
ਹੂੰ
ਹੈਂ ਨਾ ਸਾਡੇ ਕੋਲ ਕੋਈ ਹਸਪਤਾਲ ਆ ਜਿੱਥੇ ਕੋਈ ਗਰੀਬ ਸਿੱਖ ਇਲਾਜ ਕਰਾ ਸਕੇ। ਹਾਂਜੀ, ਮੈਂ ਰਾਧਾ ਸਵਾਮੀਆਂ ਦਾ ਸਮਰਥਕ ਨਹੀਂ ਆ, ਮੈਂ ਕਿਸੇ ਡੇਰੇਦਾਰ ਦਾ ਸਮਰਥਕ ਨਹੀਂ ਆ, ਪਰ ਉਹਨਾਂ ਨੇ ਕਮ ਸੇ ਕਮ ਇੰਨਾ ਕੁ ਕੀਤਾ ਵੀ ਆਪਣੇ ਚੇਲਿਆਂ ਨੂੰ ਉਹਨਾਂ ਨੇ ਸਹੂਲਤ ਦਿੱਤੀ ਵੀ ਉਹਨਾਂ ਨੇ ਹਸਪਤਾਲ ਬਣਾਏ ਆ ਜਿੱਥੇ ਉਹਨਾਂ ਦੇ ਚੇਲੇ
ਭਾਜੀ ਕੁਛ ਕਹਿਣਾ ਚਾਹੁੰਦੇ ਆ, ਭਾਜੀ ਕੁਛ ਕਹਿਣਾ ਚਾਹੁੰਦੇ ਵਿੱਚ ਇੱਕ ਮਿੰਟ ਸੁਖਦੇਵ ਭਾਜੀ।
ਹਾਂਜੀ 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 ਹਾਂਜੀ
ਤੇ ਭਾਜੀ ਬਿਲਕੁਲ ਜਿਹੜੀ ਤੁਸੀਂ ਜਾਣਕਾਰੀ ਦੇ ਰਹੇ ਹੋ ਨਾ, ਇਹ ਬਿਲਕੁਲ ਬਿਲਕੁਲ ਸਹੀ ਆ ਵੀ ਜਿਹੜਾ ਸਾਨੂੰ ਗੁਰੂ ਨਾਨਕ ਨੇ ਪਰਉਪਕਾਰ ਕਰਨ ਲਈ ਦੱਸਿਆ ਸੀ ਉਹ ਕਿਸੇ ਵੀ ਪੱਖ ਤੋਂ ਨਹੀਂ ਹੋ ਰਿਹਾ, ਕਿਸੇ ਵੀ ਪੱਖ ਤੋਂ ਇਹ ਸਿਰਫ ਇਹ ਸਿਰਫ ਇੱਕ ਜੇ ਅਸੀਂ ਕਹਿ ਦਈਏ ਵੀ ਦੁਕਾਨਦਾਰੀ ਚੱਲ ਪਈ ਆ, ਉਸ ਇਸ ਚੀਜ਼ ਦਾ ਫਾਇਦਾ ਲੈ ਕੇ ਬਹੁਤ ਸਾਰੇ ਡੇਰੇ ਖੁੱਲ ਗਏ।
ਬਿਲਕੁਲ ਨਹੀਂ ਹੋ ਰਿਹਾ ਜੀ, ਬਿਲਕੁਲ ਨਹੀਂ ਹੋ ਰਿਹਾ।
ਬਹੁਤ ਸਾਰੇ ਤੁਸੀਂ ਨੌਜਵਾਨ ਵੇਖੋ, ਉਹ ਡੇਰੇ ਖੋਲ ਕੇ ਤਰ੍ਹਾਂ ਤਰ੍ਹਾਂ ਦੀਆਂ ਪੱਗਾਂ ਲਿਬਾਸ ਪਾ ਕੇ ਤੇ ਲੋਕਾਂ ਨੂੰ ਲੁੱਟ ਰਹੇ ਆ।